ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸ਼ਬਦ ਹੈ ਜੀ ਪੰਜਵੇਂ ਪਾਤਸ਼ਾਹ ਜੀ ਦਾ, ਆਸਾ ਰਾਗ ਵਿੱਚ ਹੈ ਜੀ। ਆਸਾ ਮਹੱਲਾ ਪੰਜਵਾਂ। ਸਭੇ ਥੋਕ ਵਿਸਾਰਿ ਹਿਕੋ ਖਿਆਲ ਕਰ, ਝੂਠਾ ਲਾਇ ਗੁਮਾਨ ਮਨ ਤਨ ਅਰਪ ਧਰ। ਆਠ ਪਹਿਰ ਸਾਲਾਹਿ ਸਿਰਜਣਹਾਰ ਤੂੰ, ਜੀਵਾਂ ਤੇਰੀ ਦਾਤ ਕਿਰਪਾ ਕਰੋ ਮੋਹ। ਰਹਾਉ। ਸੋਈ ਕੰਮ ਕਮਾਏ, ਸੋਈ ਕੰਮ ਕਮਾਏ ਜਿਤ ਮੁਖ ਉਜਲਾ, ਸੋਈ ਲੱਗੇ ਸੱਚ ਜਿਸ ਤੂੰ ਦੇਹਿ ਅੱਲਾ। ਹੁਣ ਦੇਖੋ ਤੁਸੀਂ, ਗੁਰੂ ਸਾਹਿਬ ਨੇ ਪੰਜਵੇਂ ਪਾਤਸ਼ਾਹ ਜੀ ਦੀ ਸਭ ਤੋਂ ਜ਼ਿਆਦਾ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਅਰਜਨ ਪਾਤਸ਼ਾਹ ਜੀ ਦੀ ਬਾਣੀ ਹੈ। ਪਰ ਅਸੀਂ ਸਿਰਫ ਤੇ ਸਿਰਫ ਜ਼ਿਆਦਾਤਰ ਉਹਨਾਂ ਦਾ ਸੁਖਮਨੀ ਸਾਹਿਬ ਦਾ ਪਾਠ ਪੜ੍ਹਦੇ ਹਾਂ। ਮਤਲਬ ਕਿ ਸਾਡੇ ਹਰ ਗੁਰਦੁਆਰਾ ਸਾਹਿਬ ਵਿੱਚ ਇੱਕ ਜਥੇਬੰਦੀ ਹੈ ਬੀਬੀਆਂ ਦੀ, ਕਿ ਵੀ ਉੱਥੇ ਸੁਖਮਨੀ ਸਾਹਿਬ ਦਾ ਪਾਠ ਹੁੰਦਾ ਹੈ। ਬਹੁਤ ਵਧੀਆ ਗੱਲ ਹੈ। ਪਰ ਮੈਂ ਜਦੋਂ ਵੀ ਗੁਰੂ ਅਰਜਨ ਪਾਤਸ਼ਾਹ ਜੀ ਦਾ ਸ਼ਹੀਦੀ ਗੁਰਪੁਰਬ ਆਉਂਦਾ ਨਾ, ਮੇਰੀ ਆਮ ਤੌਰ ਤੇ ਬੀਬੀਆਂ ਨਾਲ ਡਿਸਕਸ ਹੁੰਦੀ ਹੈ ਕਿ ਵੀ ਅਸੀਂ ਨਾ 24 ਅਸ਼ਟਪਦੀਆਂ ਨੇ, ਅਸੀਂ ਉਹਨੂੰ 24 ਦਿਨਾਂ ਵਿੱਚ ਇੱਕ ਇੱਕ, ਚਲੋ ਪੂਰੀ ਅਸ਼ਟਪਦੀ ਨਹੀਂ, ਘੱਟੋ ਘੱਟ ਅਸੀਂ ਇੱਕ ਸ਼ਲੋਕ ਨੂੰ ਹੀ ਵਿਚਾਰ ਕੇ ਦੇਖੀਏ, ਕਿਉਂਕਿ ਸਾਰਾ ਸਾਰ, ਤੱਤ ਸਾਰ ਉਹ ਮਤਲਬ ਕਿ ਅੱਠ ਜਿਹੜੇ ਪਦੇ ਹੁੰਦੇ ਨੇ, ਉਹ ਸ਼ਲੋਕ ਨੂੰ ਸਾਰਾ ਖੋਲ੍ਹਦੇ ਨੇ। ਵੀ ਅਸੀਂ 14 ਅਸ਼ਟਪਦੀਆਂ ਨੇ ਤੇ ਘੱਟੋ ਘੱਟ ਅਸੀਂ 24 ਸ਼ਲੋਕਾਂ ਨੂੰ 24 ਦਿਨਾਂ ਵਿੱਚ ਵਿਚਾਰਨੇ ਦੀ ਕੋਸ਼ਿਸ਼ ਕਰੀਏ। ਕਿਤੋਂ ਮਤਲਬ ਕਿ ਸਾਹਿਬ ਸਿੰਘ ਜੀ ਦਾ ਸਾਡੇ ਕੋਲੋਂ ਦਰਪਣ ਟੀਕਾ ਹੈਗਾ ਤੇ ਹੋਰ ਵੀ ਥੋੜ੍ਹਾ ਜਿਹਾ ਅਸੀਂ ਆਪ ਕੋਸ਼ਿਸ਼ ਕਰੀਏ ਕਿ ਸਾਡੇ ਕੋਲੋਂ ਗੁਰੂ ਅਰਜਨ ਪਾਤਸ਼ਾਹ ਦਾ ਸਭ ਤੋਂ ਜ਼ਿਆਦਾ ਖਜ਼ਾਨਾ, ਸਭ ਤੋਂ ਜ਼ਿਆਦਾ ਗੁਰੂ ਅਰਜਨ ਪਾਤਸ਼ਾਹ ਜੀ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਹੈ, ਤੇ ਵੀ ਅਸੀਂ ਉਹ ਵਾਲੀ ਬਾਣੀ ਅਸੀਂ ਕਦੋਂ ਪੜ੍ਹਾਂਗੇ? ਪਰ ਬੀਬੀਆਂ ਪਤਾ ਕੀ ਕਹਿੰਦੀਆਂ ਨੇ? ਨਹੀਂ, ਅਸੀਂ ਤੇ ਸਿਰਫ ਪੌਣੇ ਘੰਟੇ ਵਿੱਚ, 45 ਮਿੰਟ ਵਿੱਚ ਸੁਖਮਨੀ ਸਾਹਿਬ ਦਾ ਪਾਠ ਕਰਨਾ, ਅਸੀਂ ਵਿਚਾਰਨੇ ਵਾਲੇ ਪਾਸੇ ਨਹੀਂ ਜਾਣਾ। ਪਰ ਜਦੋਂ ਅਸੀਂ ਗੁਰੂ ਸਾਹਿਬ ਦੀ ਬਾਣੀ ਨੂੰ ਵਿਚਾਰ ਕੇ ਪੜ੍ਹਾਂਗੇ, ਦੇਖੋ, ਇੱਕ ਸੇਵਾ ਅਸੀਂ ਦੁਨਿਆਵੀ ਸੇਵਾ ਕਰਨੀ ਹੈ, ਅਸੀਂ ਆਪਣੇ ਸਮਾਜ ਦੀ, ਆਪਣੇ ਘਰ ਦੀ, ਆਪਣੀ ਜ਼ਿੰਮੇਵਾਰੀਆਂ ਤੋਂ ਮੂੰਹ ਨਹੀਂ ਮੋੜਨਾ। ਸਾਨੂੰ ਜਿਹੜੀਆਂ ਜ਼ਿੰਮੇਵਾਰੀਆਂ ਅਕਾਲ ਪੁਰਖ ਪ੍ਰਮਾਤਮਾ ਨੇ ਬਖਸ਼ੀਆਂ ਨੇ, ਉਹਦੇ ਤੋਂ ਅਸੀਂ ਮੂੰਹ ਨਹੀਂ ਮੋੜਨਾ। ਉਹਦੇ ਵਿੱਚ ਰਹਿ ਕੇ ਅਸੀਂ ਜਿਹੜਾ ਸਾਡੇ ਕੋਲ ਖਜ਼ਾਨਾ ਹੈ ਗੁਰੂ ਸਾਹਿਬ ਦਾ, ਗੁਰੂ ਗ੍ਰੰਥ ਸਾਹਿਬ ਜੀ ਦਾ, ਉਹਨੂੰ ਅਸੀਂ ਵਿਚਾਰਨਾ ਹੈ। ਇਹ ਜਿਹੜੀ ਸੇਵਾ ਵੇ, ਲੰਗਰ ਪਾਣੀ, ਹੋਰ ਸਾਰੀ ਜਿਹੜੀ ਗੁਰਦੁਆਰਾ ਸਾਹਿਬ ਦੀ ਸੇਵਾ ਕਰਦੇ ਹਾਂ, ਉਹ ਅਸੀਂ ਖਲਕਤ ਦੀ ਸੇਵਾ ਕਰਦੇ ਹਾਂ। ਖਲਕਤ ਵਿੱਚ ਵੀ ਉਸ ਪਰਮਾਤਮਾ ਪਰਮੇਸ਼ਰ ਦਾ ਹੀ ਵਾਸਾ ਵੇ। ਇਹਦੇ ਤੋਂ ਕੋਈ ਦੋ ਰਾਏ ਨਹੀਂ ਹੈ ਕਿ ਵੀ ਖਲਕਤ ਅਲੱਗ ਹੈ ਤੇ ਪਰਮੇਸ਼ਰ ਅਲੱਗ ਹੈ। ਨਹੀਂ, ਪਰਮੇਸ਼ਰ ਹੀ ਖਲਕਤ ਵਿੱਚ ਵਸਦਾ ਹੈ। ਪਰ ਗੁਰ ਕੀ ਸੇਵਾ ਸ਼ਬਦ ਵਿਚਾਰ, ਜੇ ਅਸੀਂ ਗੁਰੂ ਦੀ ਸੇਵਾ ਕਰਨੀ ਹੈ ਨਾ, ਉਹ ਹੈ ਸ਼ਬਦ ਵਿਚਾਰ। ਗੁਰੂ ਖੁਸ਼ ਹੀ ਤਾਂ ਹੋਏਗਾ ਜਦੋਂ ਅਸੀਂ ਸ਼ਬਦ ਦੀ ਵਿਚਾਰ ਕਰਾਂਗੇ। ਅਸੀਂ ਕੀ ਕਰਦੇ ਹਾਂ? ਅਸੀਂ 45 ਮਿੰਟਸ ਦੀ ਸੁਖਮਨੀ ਸਾਹਿਬ ਦਾ ਪਾਠ ਕਰਨਾ ਹੈ, ਬਸ। ਸਾਨੂੰ ਕੋਈ ਮਤਲਬ ਨਹੀਂ ਉਹਦੇ 'ਚ ਕੀ ਮੈਸੇਜ ਹੈ।
ਗੁਰੂ ਸਾਹਿਬ ਨੇ ਸਾਨੂੰ ਕੀ ਐਡੀਆਂ ਵੱਡੀਆਂ ਵੱਡੀਆਂ ਦਾਤਾਂ ਬਖਸ਼ੀਆਂ ਗੁਰਬਾਣੀ ਵਿੱਚ। ਸਾਡਾ ਕੋਈ ਮਕਸਦ ਨਹੀਂ, ਸਾਡਾ ਬਸ ਇਹ ਵੇ ਕਿ ਗੁਰੂ ਅਰਜਨ ਪਾਤਸ਼ਾਹ ਦੀ ਸ਼ਹੀਦੀ ਹੋ ਰਹੀ ਹੈ। ਕਿਉਂ ਹੋਈ ਸੀ ਸ਼ਹੀਦੀ ਗੁਰੂ ਸਾਹਿਬ ਦੀ? ਐਸੇ ਕਰਕੇ ਤੇ ਹੋਈ ਸੀਗੀ। ਗੁਰੂ ਸਾਹਿਬ ਜੀ ਨੇ ਜਦੋਂ ਬਾਣੀ ਇਕੱਤਰ ਕਰਕੇ ਚੌਥੇ ਪਾਤਸ਼ਾਹ ਤੱਕ ਪਹੁੰਚੀ ਤੇ ਗੁਰੂ ਅਰਜਨ ਪਾਤਸ਼ਾਹ ਜੀ ਨੂੰ ਜਦੋਂ ਮਿਲੀ, ਗੁਰੂ ਅਰਜਨ ਪਾਤਸ਼ਾਹ ਨੇ ਪੋਥੀ ਪਰਮੇਸ਼ਰ ਕਾ ਥਾਨ, ਜਦੋਂ ਬਾਬਾ ਬੁੱਢਾ ਜੀ ਨੇ ਪਹਿਲਾ ਪ੍ਰਕਾਸ਼ ਗੁਰੂ ਹਰਿਮੰਦਰ ਸਾਹਿਬ ਵਿੱਚ ਕੀਤਾ ਤੇ ਉਦੋਂ ਹੀ ਜਿਹੜਾ ਮਤਲਬ ਕਿ ਵਿਪਰ ਸੀਗਾ, ਉਹਦੇ ਪੈਰ ਧਰਤੀ ਤੇ ਨਹੀਂ ਟਿਕੇ ਸੀਗੇ। ਕਿ ਵੀ ਇਹਨਾਂ ਨੇ ਜਿਹਨੂੰ ਅਸੀਂ ਸ਼ੂਦਰ ਕਹਿੰਦੇ ਹਾਂ, ਸੋ ਕਾਲਡ ਨੀਵੀਂ ਜਾਤ ਵਾਲੇ ਕਹਿੰਦੇ ਹਾਂ, ਉਹਨਾਂ ਦੀ ਵੀ ਬਾਣੀ ਨੂੰ ਉਹ ਮਾਨਤਾ ਦਿੱਤੀ ਹੈ। ਉਹਨੂੰ ਪੋਥੀ ਪਰਮੇਸ਼ਰ ਕਾ ਥਾਨ ਕਹਿਤਾ, ਉਹਨੂੰ ਪਰਮੇਸ਼ਰ ਕਹਿ ਦਿੱਤਾ ਵਾ। ਗੁਰੂ ਅਰਜਨ ਪਾਤਸ਼ਾਹ ਦੀ ਸ਼ਹੀਦੀ ਤਾਂ ਹੋਈ ਸੀਗੀ। ਬੜੇ ਕਾਰਨ ਸੀਗੇ ਗੁਰੂ ਅਰਜਨ ਪਾਤਸ਼ਾਹ ਦੀ ਸ਼ਹੀਦੀ ਦੇ, ਪਰ ਲੇਕਿਨ ਅਸੀਂ ਤਾਂ ਪੜ੍ਹਨੀ ਨਹੀਂ ਬਾਣੀ। ਅਸੀਂ ਤੇ ਸਹੁੰ ਖਾਧੀ ਹੋਈ ਹੈ ਕਿ ਗੁਰੂ ਸਾਹਿਬ 45 ਮਿੰਟ ਵਿੱਚ ਪਾਠ ਕਰਾਂਗੇ, ਪਰ ਸਮਝਾਂਗੇ ਬਿਲਕੁਲ ਵੀ ਨਹੀਂ, ਇੱਕ ਪੰਕਤੀ ਵੀ ਨਹੀਂ ਤੁਹਾਡੀ ਸਮਝਾਂਗੇ। ਕਿਉਂਕਿ ਸਮਝਾਂਗੇ ਤੇ ਬਦਲਣਾ ਪਏਗਾ, ਬਦਲਣਾ ਅਸੀਂ ਹੈ ਨਹੀਂ। ਅਸੀਂ ਮੇਰੇ ਵਰਗੇ ਢੀਠ, ਅਸੀਂ ਢੀਠ ਹਾਂ, ਅਸੀਂ ਸਮਝਣਾ ਹੀ ਨਹੀਂ ਚਾਹੁੰਦੇ। ਕਿਉਂ ਸਮਝੀਏ ਅਸੀਂ? ਸਾਨੂੰ ਬਦਲਣਾ ਪਏਗਾ। ਅਸੀਂ ਸਮਾਜ 'ਚ ਦਿਖਾਵਾ ਕਰਨਾ, ਅਸੀਂ ਦਿਖਾਵੇ ਦੀ ਗੇਮ ਵਿੱਚ ਹਾਂ। ਅਸੀਂ ਬਾਹਰੋਂ ਧਾਰਮਿਕ ਬਣਨਾ ਚਾਹੁੰਦੇ ਹਾਂ। ਮੈਂ ਬਾਹਰੋਂ ਧਾਰਮਿਕ ਦਿਖਣਾ ਚਾਹੁੰਦੀ ਹਾਂ, ਸਿਰ ਤੇ ਦੁਪੱਟਾ ਲਿੱਤਾ ਹੋਇਆ ਵਾ ਤੇ ਮੈਨੂੰ ਚੌਕੜਾ ਮਾਰ ਕੇ ਅੱਖਾਂ ਬੰਦ ਕਰਨਾ ਬੈਠਣਾ ਆਉਂਦਾ ਵਾ। ਮੈਨੂੰ ਬਾਹਰੋਂ ਧਾਰਮਿਕ ਨਜ਼ਰ ਆਉਣਾ ਚਾਹੀਦਾ। ਮੈਨੂੰ ਤੇ ਮਤਲਬ ਹੀ ਨਹੀਂ ਕਿ ਮੇਰੇ ਅੰਦਰ ਕੀ ਚੱਲ ਰਿਹਾ। ਜ਼ੁਬਾਨ ਮੇਰੀ ਸ਼ਬਦ ਪੜ੍ਹ ਰਹੀ ਹੈ, ਮਨ ਮੇਰਾ ਕੁਝ ਹੋਰ ਕਰ ਰਿਹਾ। ਮਨ ਆਪਣਾ ਕੰਮ ਕਰੀ ਜਾ ਰਿਹਾ, ਮਨ ਆਪ ਈਰਸ਼ਾ, ਦਵੈਸ਼, ਜੈਲਸੀ ਵਿੱਚ ਪਿਆ ਹੋਇਆ ਵਾ। ਮਨ ਆਪਣਾ ਕਾਰਿਆਕ੍ਰਮ ਕਰ ਰਿਹਾ, ਜ਼ਬਾਨ ਆਪਣੀ ਕਾਰਿਆਕ੍ਰਮ ਕਰ ਰਹੀ। ਮੈਨੂੰ ਬਦਲਣੇ ਦੀ ਕੋਈ ਲੋੜ ਹੀ ਨਹੀਂ ਗੁਰੂ ਸਾਹਿਬ। ਮੈਨੂੰ ਸਾਰੇ ਧਾਰਮਿਕ ਕਹਿ ਤੇ ਰਹੇ ਨੇ, ਮੈਨੂੰ ਸਾਰੇ ਗੁਰਮੁਖ ਵੀ ਕਹਿ ਰਹੇ ਨੇ, ਮੈਨੂੰ ਬਦਲਣੇ ਦੀ ਕੋਈ ਲੋੜ ਹੀ ਨਹੀਂ। ਇਸ ਤਰ੍ਹਾਂ ਸਾਡਾ ਜੀਵਨ ਕਦੀ ਵੀ ਚੇਂਜ ਨਹੀਂ ਹੋ ਸਕਦਾ। ਜਿੰਨੀ ਮਰਜ਼ੀ ਅਸੀਂ ਪਾਠ ਕਰ ਲਈਏ, ਜਿੰਨੇ ਮਰਜ਼ੀ ਅਸੀਂ ਸਮਾਗਮ ਕਰਾ ਲਈਏ, ਜਿੰਨੇ ਮਰਜ਼ੀ ਅਸੀਂ ਸੁਖਮਨੀ ਸਾਹਿਬ ਦੇ ਜਾਂ ਅਸੀਂ ਪਾਠਾਂ ਦੀ ਲੜੀਆਂ ਲਾ ਲਈਏ, ਚਾਹੇ ਅਸੀਂ ਅਖੰਡ ਪਾਠ ਸਾਹਿਬ ਕਰਵਾ ਲਈਏ, ਚਾਹੇ ਅਸੀਂ ਜਿੰਨੇ ਮਰਜ਼ੀ ਸਹਿਜ ਪਾਠ ਵੀ ਭਾਵੇਂ ਕਰ ਲਈਏ, ਜੇ ਮੈਂ ਆਪਣੇ ਵਿੱਚ ਤਬਦੀਲ, ਜੇ ਮੈਂ ਆਪਣੇ ਵਿੱਚ ਸ਼ਬਦ ਦੇ ਦੁਆਰਾ ਆਪਣੀ ਜ਼ਿੰਦਗੀ ਨੂੰ ਬਦਲਣਾ ਨਹੀਂ ਚਾਹਾਂਗੀ, ਜੇ ਮੈਂ ਗੁਰੂ ਸਾਹਿਬ ਕੋਲੋਂ ਗਿਆਨ ਦੇ ਦੁਆਰਾ, ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਗਿਆਨ ਨਾਲ ਹੀ ਇਸ ਮਨ ਨੂੰ ਬੰਨ੍ਹ ਸਕਦੇ ਹਾਂ ਅਸੀਂ। ਅਦਰਵਾਈਜ਼ ਕੋਈ ਵੀ ਦੁਨੀਆ ਦੀ ਇਸ ਸਾਰੀ ਸ੍ਰਿਸ਼ਟੀ ਵਿੱਚ ਕੋਈ ਵੀ ਐਸੀ ਤਾਕਤ ਨਹੀਂ ਜਿਹਦੇ ਨਾਲ ਅਸੀਂ ਤੁਸੀਂ ਆਪਣੇ ਮਨ ਨੂੰ ਸੇਧ ਦੇ ਸਕੀਏ। ਸਿਰਫ ਤੇ ਸਿਰਫ ਇੱਕ ਸ਼ਬਦ ਗੁਰੂ ਹੈ ਜਿਹਦੇ ਨਾਲ ਅਸੀਂ ਆਪਣੇ ਮਨ ਨੂੰ, ਪੁੱਠੇ ਪਏ ਮਨ ਨੂੰ ਸਿੱਧੇ ਪਾਸੇ ਲਾ ਸਕਦੇ। ਪਰ ਅਸੀਂ ਤੇ ਗੇਮ ਹੀ ਦੂਜੀ 'ਚ ਪਏ ਹੋਏ ਹਾਂ।
ਉਹਦੇ ਵਿੱਚ, ਕਿਉਂਕਿ ਉਹਦੇ ਵਿੱਚ ਸਾਨੂੰ ਚੇਂਜ ਨਹੀਂ ਨਾ ਹੋਣਾ ਪੈਂਦਾ। ਸੁਖਮਨੀ ਸਾਹਿਬ ਦਾ ਪੂਰਾ ਪਾਠ ਕਰਨਾ ਹੈ, ਸਮਝਣਾ ਨਹੀਂ, ਚੇਂਜ ਨਹੀਂ ਹੋਣਾ ਚਾਹੁੰਦੀ ਨਾ ਮੈਂ। ਲੜੀਆਂ ਲਗਾਉਣੀਆਂ ਨੇ, ਨਗਰ ਕੀਰਤਨ ਕਰਨੇ ਨੇ, ਪ੍ਰਭਾਤ ਫੇਰੀਆਂ ਕਰਨੀਆਂ ਨੇ, ਉਹ ਇੱਕ ਰਸਮ ਬਣ ਗਈ ਹੈ, ਕਿਉਂਕਿ ਚੇਂਜ ਨਹੀਂ ਨਾ ਹੋਣਾ ਚਾਹੁੰਦੀ ਮੈਂ। ਜਿਸ ਦਿਨ ਅਸੀਂ ਚੇਂਜ ਹੋਣਾ ਚਾਹਾਂਗੇ, ਅਸੀਂ ਇੱਕ ਪੰਕਤੀ ਨਾਲ ਵੀ ਚੇਂਜ ਹੋ ਜਾਣਾ। ਆਓ ਆਪਣੇ ਸ਼ਬਦ ਤੇ ਆਈਏ। ਗੁਰੂ ਅਰਜਨ ਪਾਤਸ਼ਾਹ ਜੀ ਕਹਿ ਰਹੇ ਨੇ, ਹਭੇ ਥੋਕ ਵਿਸਾਰਿ ਇੱਕੋ ਖਿਆਲ ਕਰ, ਝੂਠਾ ਲਾਇ ਗੁਮਾਨ, ਮਨ ਤਨ ਅਰਪ ਧਰ, ਆਠ ਪਹਿਰ ਸਲਾਹੇ ਸਿਰਜਣਹਾਰ ਤੂੰ। ਇੱਥੇ ਅੱਠ ਪਹਿਰ ਦੀ ਗੱਲ ਹੋ ਰਹੀ ਹੈ। ਊਠਤ ਬੈਠਤ ਸੋਵਤ ਧਿਆਈਏ, ਮਾਰਗ ਚਲਤ ਹਰੇ ਹਰ ਗਾਈਏ। ਮੈਨੂੰ ਤਾਂ ਲੱਗਦਾ ਸ਼ਾਇਦ ਗੁਰੂ ਸਾਹਿਬ ਸਵੇਰੇ ਜਪਜੀ ਸਾਹਿਬ ਕੀਤਾ, ਗੁਰੂ ਸਾਹਿਬ ਮੱਥਾ ਟੇਕਿਆ, ਤੁਸੀਂ ਆਪਣੇ ਘਰ ਰਾਜੀ, ਮੈਂ ਆਪਣੇ ਘਰ ਰਾਜੀ, ਮੈਨੂੰ ਕੀ ਲੋੜ ਹੈ? ਗੁਰੂ ਸਾਹਿਬ ਕਹਿੰਦੇ, ਅਨਦਿਨ ਪੂਜੋ ਗੁਰ ਕੇ ਪੈਰ, ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਪਰ ਮੈਨੂੰ ਲੱਗਦਾ ਗੁਰੂ ਸਾਹਿਬ ਇਹਦੇ ਵਿੱਚ ਤੇ ਮੈਨੂੰ ਚੇਂਜ ਹੋਣਾ ਪਏਗਾ। ਅੱਠ ਪਹਿਰ, ਅੱਠੇ ਪਹਿਰ, ਦੇਖੋ ਜੇ ਮੈਂ ਅੱਠੇ ਪਹਿਰ ਉਹਦੇ ਅਨੁਸਾਰ ਹੀ ਚੱਲਾਂਗੀ, ਕੀ ਮੈਂ ਝੂਠ ਬੋਲ ਸਕਦੀ ਹਾਂ? ਕੀ ਮੈਂ ਕਿਸੇ ਦਾ ਹੱਕ ਖਾ ਸਕਦੀ ਹਾਂ? ਕੀ ਮੈਂ ਕਿਸੇ ਦਾ ਦਿਲ ਦੁਖਾ ਸਕਦੀ ਹਾਂ? ਕੀ ਮੈਂ ਕਿਸੇ ਉਹ ਕਰ ਸਕਦੀ ਹਾਂ, ਹਿੰਦੂ ਹੈ, ਮੁਸਲਮਾਨ ਹੈ, ਸਿੱਖ ਹੈ, ਈਸਾਈ ਹੈ, ਜੈਨੀ ਹੈ, ਬੋਧੀ ਹੈ, ਇਹ ਮੈਂ ਕਰ ਸਕਦੀ ਹਾਂ? ਕਿਉਂਕਿ ਇੱਕਾ ਬਾਣੀ ਇੱਕ ਗੁਰ, ਇੱਕੋ ਸ਼ਬਦ ਵਿਚਾਰ। ਸ਼ਬਦ ਦੀ ਵਿਚਾਰ ਦੀ ਗੱਲ ਹੋ ਰਹੀ ਨਾ, ਇੱਕਾ ਬਾਣੀ ਇੱਕ ਗੁਰ, ਸਾਰੀ ਸ੍ਰਿਸ਼ਟੀ ਦਾ ਇੱਕੋ ਗੁਰ ਹੈ, ਸੱਚ ਇੱਕੋ ਹੀ ਹੈ। ਸੱਚ ਕਿਸੇ ਦੀ ਮੋਨੋਪੋਲੀ ਨਹੀਂ ਹੁੰਦੀ ਵੀ ਸਿੱਖਾਂ, ਸਾਡਾ ਤਾਂ ਖੈਰ ਪ੍ਰਚਾਰ ਹੀ ਗਲਤ ਹੈ ਕਿ ਇਹ ਸਿੱਖਾਂ ਦਾ ਗੁਰੂ ਹੈ। ਸਿੱਖਾਂ ਦਾ ਗੁਰੂ ਨਹੀਂ ਇਕੱਲਾ, ਇਹ ਸਾਰੀ ਮਨੁੱਖਤਾ ਦਾ ਗੁਰੂ ਹੈ, ਸਾਰੀ ਮਾਨਵਤਾ ਦਾ ਗੁਰੂ ਹੈ। ਸਾਰੇ ਮਨੁੱਖ ਇਹਨੂੰ ਪੜ੍ਹ ਕੇ ਠੀਕ ਹੋ ਸਕਦੇ। ਅਸੀਂ ਐਸੇ ਧਰਤੀ ਨੂੰ ਹੀ ਸਵਰਗ ਬਣਾਇਆ ਸੀ, ਬਣਾਉਣਾ ਸੀ। ਗੁਰੂ ਨਾਨਕ ਪਾਤਸ਼ਾਹ ਨੇ ਕਿਤੇ ਅਲੱਗ ਤੋਂ ਸਵਰਗ ਤਾਂ ਸਾਨੂੰ ਦਿੱਤਾ ਹੀ ਨਹੀਂ। ਸਾਡੇ ਅੰਦਰ ਤੋਂ ਇਹ ਨਰਕ ਤੇ ਸਵਰਗ ਦਾ ਭਰਮ ਕੱਢਤਾ ਗੁਰੂ ਸਾਹਿਬ ਨੇ। ਕਿਤੋਂ ਤੋਂ ਅਲੱਗ ਤੋਂ ਸਵਰਗ ਥੋੜ੍ਹੀ ਹੈ, ਐਸੇ ਧਰਤੀ ਨੂੰ ਬਣਾਉਣਾ ਸੀਗਾ। ਪਰ ਲੇਕਿਨ ਗੁਰੂ ਸਾਹਿਬ, ਮੈਂ ਤੁਹਾਡੀ ਬਾਣੀ ਨੂੰ ਪੜ੍ਹਿਆ ਨਹੀਂ, ਮੈਂ ਐਸੇ ਧਰਤੀ ਨੂੰ ਹੀ ਨਰਕ ਬਣਾ ਲਿੱਤਾ, ਆਪਣੇ ਅੰਦਰ ਵੀ ਨਰਕ ਬਣਾਇਆ, ਕਿਉਂਕਿ ਜੋ ਮੇਰੇ ਅੰਦਰ ਸੀਗਾ ਉਹੀਓ ਮੈਂ ਬਾਹਰ ਬਣਾਉਣਾ ਸੀ। ਇੱਥੇ ਸ਼ਬਦ ਵਿੱਚ ਕਹਿ ਰਹੇ ਨੇ, ਹੇ ਭਾਈ, ਸਾਰੇ ਸੰਸਾਰਕ ਪਦਾਰਥਾਂ ਦਾ ਮੋਹ ਭੁਲਾ ਕੇ ਸਿਰਫ ਇੱਕ ਪਰਮਾਤਮਾ ਦਾ ਧਿਆਨ ਕਰ। ਐ ਨਹੀਂ ਕਿ ਇਹ ਸੰਸਾਰ ਨੂੰ ਛੱਡਣੇ ਨੂੰ ਕਿਹਾ, ਇਹਦੇ ਪ੍ਰਭਾਵ ਦੇ ਥੱਲੇ ਨਹੀਂ ਆਉਣਾ। ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਪੋਹ ਦੇ ਮਹੀਨੇ ਵਿੱਚ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਦੇ ਆ, ਉਹਨਾਂ ਦੇ ਸਾਹਿਬਜ਼ਾਦੇ ਵੀ ਨਾਲ ਹੈ, ਮਾਤਾ ਗੁਜਰ ਕੌਰ ਜੀ ਵੀ ਨਾਲ ਹੈ, ਪੰਜ ਪਿਆਰੇ, ਹੋਰ ਅਨੇਕਾਂ ਸਿੱਖ ਵੀ ਗੁਰੂ ਸਾਹਿਬ ਦੇ ਨਾਲ ਹੈ। ਪਰ ਗੁਰੂ ਸਾਹਿਬ ਦੇ ਉੱਤੇ ਨਾ ਇਹ ਪ੍ਰਭਾਵ, ਉਹਨਾਂ ਨੇ ਨਾ ਮਤਲਬ ਕਿ ਆਪਣੇ ਉੱਤੇ ਕਿਸੇ ਚੀਜ਼ ਦਾ ਪ੍ਰਭਾਵ ਨਹੀਂ ਪਾਉਣ ਦਿੱਤਾ। ਅਸੀਂ ਸਾਰੀ ਚੀਜ਼ਾਂ ਤੋਂ ਪ੍ਰਭਾਵਿਤ ਹੁੰਦੇ ਹਾਂ। ਅਸੀਂ ਇਹ ਦੁਨਿਆਵੀ ਚੀਜ਼ਾਂ ਤੋਂ, ਸਾਰੀਆਂ ਚੀਜ਼ਾਂ ਤੋਂ, ਸਕਸੈਸ ਤੋਂ, ਕਿਸੇ ਅਹੁਦੇ ਤੋਂ, ਪੈਸੇ ਤੋਂ, ਹਰ ਚੀਜ਼ ਤੋਂ ਅਸੀਂ ਪ੍ਰਭਾਵਿਤ ਹੁੰਦਾ, ਸਾਡੇ ਮਨ ਤੇ ਪ੍ਰਭਾਵ ਰਹਿੰਦਾ ਉੱਤੇ। ਗੁਰੂ ਸਾਹਿਬ ਸਾਰੀ ਗੁਰਬਾਣੀ ਵਿੱਚ ਇਸ ਮਾਇਆ ਦਾ ਸਾਡੇ ਮਨ ਦੇ ਉੱਤੇ ਪ੍ਰਭਾਵ ਨਾ ਪਵੇ। ਤੂੰ ਵਧੀਆ ਘਰਾਂ ਵਿੱਚ ਰਹਿ, ਗੁਰੂ ਸਾਹਿਬ ਨੇ ਮਨਾ ਨਹੀਂ ਕੀਤਾ। ਤੂੰ ਵਧੀਆ ਬਿਜ਼ਨਸਮੈਨ ਬਣ, ਗੁਰੂ ਸਾਹਿਬ ਕਹਿੰਦੇ ਮੋਤੀ ਤਾ ਮੰਦਰ ਉਸਰੇ, ਤੇਰੇ ਘਰ ਬਹੁਤ ਖੂਬਸੂਰਤ ਹੋਣ। ਗੁਰੂ ਸਾਹਿਬ ਕਹਿੰਦੇ ਤੂੰ ਅੱਛਾ ਬਿਜ਼ਨਸਮੈਨ ਬਣ, ਅੱਛਾ ਇਨਸਾਨ ਬਣ। ਸਾਨੂੰ ਗੁਰੂ ਸਾਹਿਬ ਨੇ ਇਹ ਨਹੀਂ ਕਿਹਾ ਕਿ ਵੀ ਕਿਤੇ ਸੰਨਿਆਸੀ ਬਣ ਜਾਓ ਜਾਂ ਜੋਗੀ ਬਣ ਜਾਓ ਜਾਂ ਘਰ-ਬਾਰ ਛੱਡ ਕੇ ਚਲੇ ਜਾਓ, ਪਰ ਉਸ ਚੀਜ਼ ਦੇ ਹੇਠ ਨਹੀਂ ਆਉਣਾ, ਮਾਇਆ ਦੇ ਪ੍ਰਭਾਵ ਦੇ ਹੇਠ ਨਹੀਂ ਆਉਣਾ। ਜਦੋਂ ਅਸੀਂ ਮਾਇਆ ਦੇ ਪ੍ਰਭਾਵ ਦੇ ਹੇਠ ਆਉਂਦੇ ਹਾਂ ਨਾ, ਫਿਰ ਅਸੀਂ ਹਰ ਗਲਤ ਕੰਮ ਕਰਦੇ ਹਾਂ। ਸਭ ਕੁਝ ਗੁਰੂ ਸਾਹਿਬ ਕਹਿੰਦੇ ਤੂੰ ਮਾਣ, ਤੇਰੇ ਤੇ ਤੂੰ ਹਰ ਚੀਜ਼ ਵਿੱਚ ਗੁਰੂ ਸਾਹਿਬ ਕਹਿੰਦੇ ਨੇ ਹੱਸੰਦਿਆਂ, ਖਲੰਦਿਆਂ, ਪਹਿਨੰਦਿਆਂ ਵਿੱਚੇ ਹੋਵੇ ਮੁਕਤ, ਠੀਕ ਹੈ ਨਾ। ਫਿਰ ਸਾਨੂੰ ਕਿਸੇ ਚੀਜ਼ ਨੂੰ ਛੱਡਣੇ ਨੂੰ ਗੁਰੂ ਸਾਹਿਬ ਨੇ ਨਹੀਂ ਨਾ ਕਿਹਾ। ਕਿੰਨੀ ਪਿਆਰੀ ਪੰਕਤੀ ਆ ਕਿ ਵੀ ਤੂੰ ਆਪਣੀ ਫੈਮਿਲੀ ਨਾਲ ਵੀ ਰਹਿ, ਖਾ ਵੀ, ਪੀ ਵੀ, ਹੱਸ ਵੀ, ਖੇਡ ਵੀ, ਖੁਸ਼ੀਆਂ ਵੀ, ਵਿਗਾਸ ਵੀ, ਖੇੜਾ ਵੀ, ਆਨੰਦ ਵੀ, ਪਰ ਜਿਹੜੀ ਮਾਇਆ ਦਾ ਪ੍ਰਭਾਵ ਪਵੇ, ਤ੍ਰੈਗੁਣੀ ਮਾਇਆ ਦਾ ਪ੍ਰਭਾਵ ਪਵੇ, ਵਿਕਾਰਾਂ ਦਾ, ਤੇਰੇ ਦੇ ਉੱਤੇ ਅਵਗੁਣਾਂ ਦਾ ਪ੍ਰਭਾਵ, ਉਹਦੇ ਵਿੱਚੋਂ ਗੁਰੂ ਸਾਹਿਬ ਨੇ ਸਾਨੂੰ ਛੁੱਟਣਾ ਕਿਹਾ। ਇਹਦੇ ਵਿੱਚ ਵੀ ਗੁਰੂ ਸਾਹਿਬ ਕਹਿੰਦੇ ਨੇ ਝੂਠਾ ਲਾਏ, ਪ੍ਰਭਾਵ ਨਹੀਂ ਪੈਣਾ ਮਾਇਆ ਦਾ। ਫਿਰ ਕਹਿੰਦੇ ਝੂਠਾ ਲਾਏ ਗੁਮਾਨ ਮਨ ਤਨ ਅਰਪ ਧਰ। ਦੇਖੋ ਅਸੀਂ ਨਾ, ਅਸੀਂ ਮਤਲਬ ਕਿ ਆਪ ਝੂਠੇ ਆ ਨਾ, ਅਸੀਂ ਅਕਸਰ ਸਟੇਜ ਤੇ ਵੀ ਸੁਣਿਆ ਵੀ ਇਹ ਸਾਰੀ ਜਿਹੜਾ ਜਗਤ ਹੈ ਜਾਂ ਸੰਸਾਰ ਹੈ ਪਰਮਾਤਮਾ ਨੇ ਝੂਠਾ ਬਣਾਇਆ। ਨਹੀਂ ਝੂਠਾ ਬਣਾਇਆ। ਆਪ ਸੱਤ ਕੀਆ ਸਭ ਸੱਤ। ਮੈਂ ਝੂਠੀ ਹਾਂ, ਮੇਰਾ ਸਾਰਾ ਕੁਝ ਝੂਠਾ ਹੋਏਗਾ। ਮੈਂ ਝੂਠੀ ਆਪ ਹਾਂ, ਮੈਂ ਕਹਿੰਦੀ ਹਾਂ ਮੈਨੂੰ ਦੂਜੇ ਦਾ ਵੀ ਹੱਕ ਮੈਂ ਖਾ ਲਾਂ, ਮੇਰੇ ਹੱਥੀਂ ਵੀ ਆ ਜਾਏ ਤੇ ਪਲੱਥੀ ਵੀ ਆ ਜਾਏ। ਮੈਨੂੰ ਜਿਹੜਾ ਹੱਕ ਦਿੱਤਾ ਮੇਰੇ ਸੱਸ ਸਹੁਰੇ ਨੇ ਜਾਂ ਮੇਰੇ ਜਿਹੜਾ ਮੈਨੂੰ ਮਿਲਿਆ, ਪਰ ਲੇਕਿਨ ਮੈਂ ਕਹਾਂਗਾ ਮੈਂ ਆਪਣੇ ਰਿਸ਼ਤੇਦਾਰਾਂ ਦਾ ਵੀ ਆਪਣਾ ਗਲਤ ਤਰੀਕੇ ਨਾਲ ਉਹਨਾਂ ਦਾ ਆਪਣਾ ਉਹਨਾਂ ਦਾ ਸਰਮਾਇਆ ਵੀ ਮੇਰੇ ਘਰ ਇਕੱਠਾ ਹੋ ਜਾਏ ਜਾਂ ਮੇਰੇ ਕੋਲੋਂ ਆ ਜਾਏ ਜਾਂ ਮੇਰੇ ਕੋਲੋਂ ਬਹੁਤ ਚੀਜ਼ਾਂ ਇਕੱਠੀਆਂ ਹੋ ਜਾਣ, ਕਿਉਂਕਿ ਮੈਂ ਆਪ ਝੂਠੀ ਹਾਂ ਨਾ। ਸਾਨੂੰ ਲੱਗਦਾ ਕਿ ਪਰਮਾਤਮਾ ਨੇ ਸੰਸਾਰ ਵੀ ਝੂਠਾ ਬਣਾਇਆ। ਇੱਥੇ ਉਹੀ ਤੋਂ ਗੱਲ ਕਹਿੰਦੇ, ਝੂਠਾ ਲਾਏ ਗੁਮਾਨ ਮਨ ਤਨ ਅਰਪ ਧਰ। ਆਪਣੇ ਅੰਦਰ ਜਿਹੜਾ ਤੇਰਾ ਝੂਠ, ਜਿਹੜਾ ਤੂੰ ਅੰਦਰ ਸੰਸਾਰ ਬਣਾਇਆ ਨਾ ਝੂਠਾ, ਦਿਖਾਵੇ ਦਾ, ਦਿਖਾਵੇ ਦੀ ਗੇਮ ਹੈ, ਹੰਕਾਰ ਦੀ ਗੇਮ ਹੈ, ਅਵਗੁਣਾਂ ਦੀ ਗੇਮ ਹੈ, ਉਹਦੀ ਗੱਲ ਗੁਰੂ ਸਾਹਿਬ ਕਹਿੰਦੇ ਨੇ ਝੂਠਾ ਲਾਏ ਗੁਮਾਨ ਮਨ ਤਨ ਅਰਪ ਕਰ। ਦੁਨੀਆ ਦੀਆਂ ਮਲਕੀਅਤਾਂ ਦਾ ਝੂਠਾ ਮਾਨ ਆਪਣੇ ਮਨ ਵਿੱਚ ਦੂਰ ਕਰ, ਆਪਣਾ ਮਨ ਤੇ ਆਪਣਾ ਤਨ ਗੁਰੂ ਦੇ ਅੱਗੇ ਭੇਟਾ ਕਰ ਦੇ ਤੇ ਆਪਣਾ ਹਿਰਦਾ ਪ੍ਰਭੂ ਚਰਨਾਂ ਦੇ ਅਨੁਸਾਰ ਹੀ ਬਣਾ। ਕਿਹਨੂੰ ਬਣਾਉਣਾ ਜੀ ਅਸੀਂ? ਆਪਣੇ ਮਨ ਨੂੰ ਗੁਰੂ ਦੇ ਅਨੁਸਾਰ ਹੀ ਬਣਾਉਣਾ। ਜਿਸ ਦਿਨ ਸਾਡਾ, ਹੁਣ ਦੇਖੋ, ਮੇਰਾ ਤਨ ਜਾਂਦਾ ਹੈ ਗੁਰਦੁਆਰਾ ਸਾਹਿਬ, ਮੇਰਾ ਮਨ ਨਹੀਂ ਉੱਥੇ ਹਾਜ਼ਰ ਹੁੰਦਾ। ਜਿਸ ਦਿਨ ਮੇਰਾ ਮਨ ਹਾਜ਼ਰ ਹੋ ਜਾਏਗਾ, ਮਨ ਦਾ ਹਾਜ਼ਰ ਹੋਣਾ ਕੀ ਹੈ? ਜੋ ਉੱਥੇ ਕਥਾ ਕੀਰਤਨ ਜੋ ਹੋ ਰਹੀ ਹੈ, ਮੈਂ ਉਹਨੂੰ ਅੰਦਰ ਲਿਆ ਕੇ ਆਪਣੇ ਗੁਰੂ ਸ਼ਬਦ ਦੇ ਅਨੁਸਾਰ ਹੀ ਆਪਣਾ ਜੀਵਨ ਢਾਲ ਸਕਾਂ। ਉਸ ਦਿਨ ਸਾਡਾ ਮਨ ਦੀ ਨਵੀਂ ਘਾੜਤ ਸ਼ੁਰੂ ਹੋ ਜਾਏਗੀ। ਅੱਗੇ ਗੁਰੂ ਸਾਹਿਬ ਕਹਿੰਦੇ ਨੇ, ਆਠ ਪਹਿਰ ਸਾਲਾਹੇ ਸਿਰਜਣਹਾਰ ਤੂੰ। ਇੱਥੇ ਸਿਰਫ 1 ਘੰਟੇ ਦੀ ਜਾਂ 2 ਘੰਟੇ ਦੀ ਗੇਮ ਨਹੀਂ ਹੈ, ਇੱਥੇ ਅੱਠੇ ਪਹਿਰ ਦੀ ਗੇਮ। ਹਰ ਸਵਾਸ ਨਾਲ, ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੇ ਚਿੰਤ। ਸਾਡੇ ਮਨ ਦੇ ਅੰਦਰ ਚਿੰਤਾ ਨੇ, ਬਾਹਰ ਤਾਂ ਕਿੱਥੇ ਕੋਈ ਚਿੰਤਾ ਨਹੀਂ ਆਉਂਦੀ ਸਾਨੂੰ। ਹਾਏ ਮੇਰਾ ਬੱਚਾ ਫੇਲ ਨਾ ਹੋ ਜੇ, ਹਾਏ ਮੇਰਾ ਬਿਜ਼ਨਸ ਡਾਊਨ ਨਾ ਹੋ ਜੇ, ਹਾਏ ਮੇਰੇ ਘਰ ਕੋਈ ਚੋਰੀ ਨਾ ਹੋ ਜੇ, ਹਾਏ ਮੈਨੂੰ ਕੋਈ ਗਲਤ ਨਾ ਕਹਿ ਜੇ, ਹਾਏ ਮੇਰਾ ਜਿਹੜਾ ਅਹੁਦਾ ਮਿਲਿਆ ਉਹ ਖੁੱਸ ਨਾ ਜਾਏ ਮੇਰੇ ਕੋਲੋਂ, ਹਾਏ ਮੇਰੇ ਕੋਲੋਂ ਇਹ ਚੀਜ਼ ਨਾ ਖੁੱਸ ਜੇ। ਅਸੀਂ ਨਾ ਜੋ ਵੀ ਸਾਨੂੰ ਪਰਮੇਸ਼ਰ ਨੇ ਦਿੱਤਾ ਨਾ, ਅਸੀਂ ਡਰ ਹੇਤ ਵਰਤਦੇ ਹਾਂ। ਅਸੀਂ ਇਸ ਤਰ੍ਹਾਂ ਨਹੀਂ ਵਰਤਦੇ ਵੀ ਉਸ ਪਰਮੇਸ਼ਰ ਦਾ ਦਿੱਤਾ ਹੋਇਆ ਵੀ ਇਹਦੇ ਤੇ ਮੇਰੀ ਮੋਹਰ ਕੁਛ ਨਹੀਂ ਹੈ। ਅਸੀਂ ਡਰ ਹੇਤ ਸਭ ਕੁਛ ਅਸੀਂ ਵਰਤਦੇ ਹਾਂ। ਪੁੱਤਰਾਂ ਧੀਆਂ ਨੂੰ, ਹਾਏ ਇਹਨੂੰ ਕੁਛ ਨਾ ਹੋ ਜੇ, ਹਾਏ ਮੇਰਾ ਬਿਜ਼ਨਸ ਨਾ ਡਾਊਨ ਹੋ ਜੇ, ਹਾਏ ਮੇਰੇ ਘਰ ਨੂੰ ਨਾ ਕੁਛ ਹੋ ਜੇ, ਹਾਏ ਮੇਰਾ ਇਹ ਨਾ ਹੋ ਜੇ, ਕਿਉਂਕਿ ਅਸੀਂ ਡਰ ਦੇ ਹੇਤ ਜੀਂਦੇ ਹਾਂ ਨਾ, ਅਸੀਂ ਡਰ ਦੇ ਪ੍ਰਭਾਵ ਹੇਠ ਜੀਂਦੇ ਹਾਂ। ਪਰ ਜਿਸ ਦਿਨ ਅਸੀਂ ਨਿਰਭਉ ਤੇ ਨਿਰਵੈਰ ਦੀ ਸੰਗਤ ਕਰਨ ਲੱਗ ਜਾਂਗੇ, ਫਿਰ ਕੀ ਹੋਏਗਾ? ਡਰ ਡਰ ਮਰਤੇ ਜਬ ਜਾਣੀਏ ਦੂਰ, ਡਰ ਚੂਕਾ ਦੇਖਿਆ ਭਰਪੂਰ। ਅਸੀਂ ਤਾਂ ਡਰਦੇ ਹਾਂ ਕਿਉਂਕਿ ਉਹਨੂੰ ਦੂਰ ਸਮਝਦੇ ਹਾਂ। ਜਿਸ ਦਿਨ ਸਾਨੂੰ ਰਿਅਲਾਈਜ਼ ਹੋ ਗਿਆ ਕਿ ਮੇਰੇ ਨਾਲ ਹੈ, ਮੇਰੇ ਅਹਿਸਾਸ ਵਿੱਚ ਆ ਗਿਆ, ਮੇਰੀ ਸੋਚ ਵਿੱਚ ਆ ਗਿਆ, ਮੇਰੀ ਸੁਰਤ ਵਿੱਚ ਆ ਗਿਆ, ਮੇਰੀ ਮੱਤ ਵਿੱਚ ਉਹ ਟਿਕ ਗਿਆ, ਤੇ ਉਦੋਂ ਕੀ ਹੋਏਗਾ? ਸਾਡੇ ਡਰ ਤੇ ਸਹਿਮ ਤੇ ਤੋਖਲੇ ਤੇ ਸਾਰੇ ਖਤਮ ਹੋ ਜਾਣੇ। ਇੱਥੇ ਵੀ ਗੁਰੂ ਸਾਹਿਬ ਕਹਿੰਦੇ ਨੇ, ਆਠ ਪਹਿਰ ਸਾਲਾਹੇ ਸਿਰਜਣਹਾਰ ਤੂੰ। ਹੇ ਸਿਰਜਣਹਾਰ ਪ੍ਰਭੂ, ਅੱਠੇ ਪਹਿਰ ਮੈਂ ਤੇਰੀ ਸਲਾਹ ਸਿਫਤ ਸਲਾਹ ਕਰਾਂ। ਦੇਖੋ, ਅਸੀਂ ਸਿਫਤ ਸਲਾਹ ਸਾਨੂੰ ਲੱਗਦਾ ਕਿ ਉਹਨੂੰ ਖੁਸ਼ ਕਰਨੇ ਵਾਸਤੇ ਕਰਨੀ ਹੈ, ਜਾਂ ਉਹਦੀ ਅਸੀਂ ਉਸਤਤ ਕਰਦੇ ਹਾਂ ਜਾਂ ਉਹਦੀ ਪਾਠ ਕਰਦੇ ਹਾਂ। ਉਹਨੂੰ ਸਾਡੀ ਸਿਫਤ ਸਲਾਹ ਦੀ ਜਾਂ ਸਾਡੀ ਚਾਪਲੂਸੀ ਦੀ ਲੋੜ ਨਹੀਂ ਹੈਗੀ ਕਿ ਮੈਂ ਉਹਨੂੰ ਵੱਡਾ ਵੱਡਾ ਕਵਾਂ ਤੇ ਉਹ ਹੋਰ ਵੱਡਾ ਹੋ ਜਾਏਗਾ, ਜੇ ਮੈਂ ਉਹਨੂੰ ਛੋਟਾ ਛੋਟਾ ਕਵਾਂ ਤੇ ਉਹ ਛੋਟਾ ਹੋ ਜਾਏਗਾ। ਨਹੀਂ, ਗੁਰੂ ਸਾਹਿਬ ਕਹਿੰਦੇ, ਜੇ ਸਭ ਮਿਲ ਕੇ ਆਖਣ ਪਾਹੇ, ਵੱਡਾ ਨਾ ਹੋਵੇ ਖਾਟ ਨਾ ਜਾਏ। ਉਹਦਾ ਸਭ ਤੋਂ ਵੱਡਾ ਗੁਣ ਪਤਾ ਕੀ ਹੈ? ਉਹ ਜਿੰਨਾ ਵੱਡਾ ਹੈਗਾ, ਉਹ ਉਨਾ ਹੀ ਵੱਡਾ ਵਾ। ਮੇਰੇ, ਤੁਹਾਡੇ, ਸਾਡੇ, ਗੁਰੂ ਸਾਹਿਬ ਕਹਿੰਦੇ ਸਭ, ਜੇ ਸਭ ਮਿਲ ਕੇ, ਸਾਰੀ ਸ੍ਰਿਸ਼ਟੀ ਵੀ ਮਿਲ ਕੇ ਉਹਨੂੰ ਕਵੇ ਵੀ ਤੂੰ ਬਹੁਤ ਵੱਡਾ ਹੈ, ਉਹਨੇ ਵੱਡਾ ਨਹੀਂ ਹੋ ਜਾਣਾ, ਕਿਉਂਕਿ ਉਹ ਚੀਜ਼ ਜਿਹੜੀ ਉਹਦੀ ਹਸਤੀ ਹੈ, ਕਿਉਂਕਿ ਉਹਦੇ ਬਰਾਬਰ ਦਾ ਕੋਈ ਹੈ ਹੀ ਨਹੀਂ, ਉਹਦਾ ਸ਼ਰੀਕ ਕੋਈ ਹੈ ਹੀ ਨਹੀਂ, ਉਹਦਾ ਕੰਪੀਟੀਟਰ ਕੋਈ ਹੈ ਹੀ ਨਹੀਂ। ਮੇਰਾ ਕੰਪੀਟੀਟਰ ਤੇ ਹੈਗਾ ਕੋਈ, ਪਰ ਉਹਦਾ ਕੰਪੀਟੀਟਰ ਤਾਂ ਕੋਈ ਹੈ ਹੀ ਨਹੀਂਗਾ। ਉਹ ਤੇ ਇੱਕੋ ਹੀ ਹੈ, ਉਹ ਤੇ ਇੱਕੋ ਇੱਕ ਵਾਹਿਦ ਹਸਤੀ ਹੈ ਜਿਹੜੀ ਸਦਾ ਰਹਿਣ ਵਾਲੀ ਹੈ। ਉਹਨੂੰ ਕੋਈ ਡਰ ਵੀ ਨਹੀਂ ਹੈਗਾ ਕਿ ਵੀ ਮੈਨੂੰ ਕੋਈ ਕੁਰਸੀ ਤੋਂ ਲਾਹ ਸਕਦਾ। ਅੱਜ ਜਿਹੜੇ ਐਮਪੀ, ਐਮਐਲਏ, ਜਿਹੜੇ ਵੀ ਅਸੀਂ ਮਤਲਬ ਕਿ ਜਿਹੜੇ ਸਰਕਾਰ ਚਲਾ ਰਹੇ, ਉਹਨਾਂ ਨੂੰ ਤਾਂ ਡਰ ਹੁੰਦਾ ਕਿ ਮੇਰੇ ਪਿੱਛੇ ਕੋਈ ਖਲੋਤਾ, ਮੈਨੂੰ ਕੋਈ ਕੁਰਸੀ ਤੋਂ ਲਾਹ ਲੇਗਾ, ਇਹ ਮੇਰੀ ਕੁਰਸੀ ਤੇ ਬੈਠ ਸਕਦਾ, ਮੇਰਾ ਹੱਕ ਖਾ ਸਕਦਾ, ਮੇਰੀ ਸ਼ੋਹਰਤ ਹੈ, ਮੇਰੀ ਇੱਜ਼ਤ ਹੈ, ਮੇਰਾ ਮਾਣ ਹੈ, ਮੇਰਾ ਸਨਮਾਨ ਹੈ। ਅਸੀਂ ਤਾਂ ਡਰਦੇ ਹਾਂ ਕਿ ਮੇਰੇ ਕੋਲੋਂ ਖੁੱਸ ਨਾ ਜਾਏ, ਪਰ ਇੱਕੋ ਹੀ ਵਾਹਿਦ ਹਸਤੀ ਹੈ ਜਿਹੜੀ ਸਦੀਵੀ ਰਹਿਣ ਵਾਲੀ ਹੈ। ਉਹ ਸਿਰਜਣਹਾਰ ਦੀ ਗੱਲ ਗੁਰੂ ਸਾਹਿਬ ਨੇ ਪੂਰੀ ਗੁਰਬਾਣੀ ਵਿੱਚ ਕੀਤੀ ਹੈ, ਪਰ ਸਾਨੂੰ ਹਿਦਾਇਤ ਦਿੱਤੀ ਵੀ ਅੱਠੇ ਪਹਿਰ ਉਹਨੂੰ ਆਰਾਧਨਾ। ਫਿਰ ਕਹਿੰਦੇ, ਜੀਵਾਂ ਤੇਰੀ ਦਾਤ ਕਿਰਪਾ ਕਰੋ ਮੋਹਿ। ਰਹਾਉ। ਮੇਰੇ ਅੰਦਰ ਆਤਮਿਕ ਜੀਵਨ ਪੈਦਾ ਹੁੰਦਾ ਜਦੋਂ ਮੈਂ ਤੇਰੇ ਰਸਤੇ ਤੇ ਚੱਲਦਾ ਵਾਂ। ਮੇਰੇ ਉੱਤੇ ਮਿਹਰ ਕਰ ਕਿ ਤਾਂ ਕਿ ਮੈਂ ਤੇਰੀ ਇਹ ਦਾਤ, ਕਿਹੜੀ ਦਾਤ ਜੀ? ਤੇਰੇ ਦੱਸੇ ਹੋਏ ਮਾਰਗ ਤੇ, ਤੇਰੇ ਦੱਸੇ ਹੋਏ ਫਲਸਫੇ ਤੇ, ਤੇਰੇ ਦੱਸੇ ਹੋਏ ਸਿਧਾਂਤਾਂ ਤੇ, ਤੇਰੇ ਦੱਸੇ ਹੋਏ ਪੂਰਨਿਆਂ ਤੇ ਮੈਂ ਚੱਲ ਸਕਾਂ। ਸੋ ਸ਼ਬਦ ਪੜ੍ਹਦਿਆਂ, ਵਿਚਾਰਾਂ ਕਰਦਿਆਂ ਇੱਕ ਨਹੀਂ ਅਨੇਕਾਂ ਭੁੱਲਾਂ ਹੋ ਗਈਆਂ ਹੋਣਗੀਆਂ ਜੀ। ਆਪ ਸਾਰੇ ਸੁਣਨੇ ਵਾਲੇ ਵੀਰ ਭੈਣ, ਗੁਰੂ ਸਾਹਿਬ ਸਦਾ ਬਖਸ਼ਿੰਦਾ, ਬਖਸ਼ ਲੈਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।